ਅੱਜ ਅਸੀਂ ਨੀਲਾ ਭਵਨ ਨਾਕਾ ਲਾਇਆ ਸੀ ਤੇ ਵੱਖ-ਵੱਖ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ। ਟ੍ਰਿਪਲ ਰਾਈਡਿੰਗ, ਹੁੱਲੜਬਾਜ਼ੀ ਕਰਦੇ ਆ ਰਹੇ ਸੀ ਤੇ ਉਹਨਾਂ ਦੇ ਅਸੀਂ ਕਰੀਬ ਪੰਦਰਾਂ ਤੋਂ ਵੀਹ ਚਲਾਨ ਕੱਟੇ ਆ। ਸਾਨੂੰ ਕਿਸੇ ਪਬ- ਆਪਣਾ ਪਬਲਿਕ ਮੈਨ ਨੇ ਦੱਸਿਆ ਆਪਣਾ ਵੀ ਇੱਕ ਬਰੀਜਾ ਗੱਡੀ ਪਿੱਛੇ ਆਪਣਾ ਗੱਡੀਆਂ ਨੂੰ ਟੱਚ ਕਰਦੀ ਆ ਰਹੀ ਆ ਤੇ ਐਲਕੋਮੀਟਰ ਆਈ, ਉਹਦੀ ਅਲਕੋਹਲ ਚੈੱਕ ਕੀਤੀ ਗਈ ਤੇ ਉਹਦਾ ਜਿਹੜਾ ਬਣਦਾ ਚਲਾਨ ਸ਼- ਸ਼ਰਾਬ ਦਾ ਤੇ ਆਪਣਾ ਡੇਂਜਰ ਡਰਾਈਵਿੰਗ ਦਾ ਚਲਾਨ ਕੀਤਾ ਗਿਆ।
patiala ਦੇ ਲੀਲਾ ਭਵਨ ਚੌਂਕ ਵਿੱਚ ਸ਼ਰਾਬ ਪੀ ਕੇ ਇੱਕ ਵਿਅਕਤੀ ਵੱਲੋਂ ਮਚਾਇਆ ਗਿਆ ਵੱਡਾ ਹੰਗਾਮਾ। ਟ੍ਰੈਫਿਕ ਪੁਲਿਸ ਵੱਲੋਂ ਵਿਅਕਤੀ ਨੂੰ ਜਦੋਂ ਰੋਕਿਆ ਗਿਆ ਤਾਂ ਪੁਲਿਸ ਨੂੰ ਵੱਡੇ ਅਫਸਰਾਂ ਦੀ ਸਿਫਾਰਸ਼ਾਂ ਲਾਉਂਦਾ ਹੋਇਆ ਵੀ ਇਹ ਵਿਅਕਤੀ ਨਜ਼ਰ ਆਇਆ, ਜਿਸ ਵਿੱਚ ਦੱਸ ਦਈਏ ਕਿ ਇਸ ਵਿਅਕਤੀ ਵੱਲੋਂ ਸ਼ਰਾਬ ਪੀ ਕੇ ਇੱਕ ਖੜੀ ਗੱਡੀ ਤੇ ਟੱਕਰ ਮਾਰੀ। ਜਦੋਂ ਮੌਕੇ ਤੇ ਖੜੀ ਟ੍ਰੈਫਿਕ ਪੁਲਿਸ ਨੇ ਵਿਅਕਤੀ ਨੂੰ ਸਾਈਡ 'ਚ ਕਰਾ ਕੇ ਮਸ਼ੀਨ ਵਿੱਚ ਚੈੱਕ ਕੀਤਾ ਗਿਆ ਤਾਂ ਉਸ ਵਿਅਕਤੀ ਵੱਲੋਂ ਸ਼ਰਾਬ ਪੀਤੀ ਹੋਈ ਸੀ। ਦੂਸਰੀ ਤਰਫ ਮੀਡੀਆ ਵੱਲੋਂ ਜਦੋਂ ਇਸ ਦੀ ਹਰਕਤਾਂ ਨੂੰ ਕੈਮਰੇ ਵਿੱਚ ਕੈਦ ਕੀਤਾ ਜਾ ਰਿਹਾ ਸੀ ਤਾਂ ਇਸ ਵਿਅਕਤੀ ਵੱਲੋਂ ਮੀਡੀਆ ਦੇ ਨਾਲ ਵੀ ਹੱਥਾਪਾਈ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਮੌਜੂਦ ਟ੍ਰੈਫਿਕ ਇੰਚਾਰਜ ਏਐਸਆਈ ਨੇ ਦੱਸਿਆ ਕਿ
ਹਾਂਜੀ ਸਰ, ਜੋ ਬੁ- ਬੁਲਟ ਦੇ ਚਲਾਨ ਕੱਟੇ, ਕਿੰਨੇ ਚਲਾਨ ਕੱਟੇ ਗਏ ਆ ਤੇ ਕਿਸ ਚੀਜ਼ ਦੇ ਚਲਾਨ ਕੱਟੇ ਗਏ ਆ?
ਅੱਜ ਅਸੀਂ ਨੀਲਾ ਭਵਨ ਨਾਕਾ ਲਾਇਆ ਸੀ ਤੇ ਵੱਖ-ਵੱਖ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ, ਜਿਹਦੇ ਵਿੱਚ ਬੁਲਟਾਂ ਨੂੰ ਵੱਧ ਤੋਂ ਵੱਧ ਅਸੀਂ ਬੁਲਟ ਮੋਟਰਸਾਈਕਲ ਰੋਕੇ ਜਿਹੜੇ ਕਿ ਪਟਾਕੇ ਮਾਰਦੇ ਸੀ ਜਾਂ ਪਿੱਛੋਂ ਟ੍ਰਿਪਲ ਰਾਈਡਿੰਗ, ਹੁੱਲੜਬਾਜ਼ੀ ਕਰਦੇ ਆ ਰਹੇ ਸੀ ਤੇ ਉਹਨਾਂ ਦੇ ਅਸੀਂ ਕਰੀਬ ਪੰਦਰਾਂ ਤੋਂ ਵੀਹ ਚਲਾਨ ਕੱਟੇ ਆ।
ਤੇ ਸਰ, ਇੱਕ ਲੀਲਾ ਭਵਨ ਇੱਕ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਜੋ ਗੱਡੀ ਚਲਾ ਰਿਹਾ ਸੀ, ਉਹ ਕਿਸੇ ਐਕਸੀਡੈਂਟ ਵੀ ਕੀਤਾ ਸੀ ਕਿਸੇ ਵਿਅਕਤੀ ਨਾਲ ਉਹਨੇ, ਉਹ ਮਾਮਲਾ ਕੀ ਸੀ?
ਹਾਂ, ਚੈਕਿੰਗ ਚੈਕਿੰਗ ਦੌਰਾਨ ਪਿੱਛੋਂ ਇੱਕ ਬਰੀਜ਼ਾ ਗੱਡੀ ਆ ਰਹੀ ਸੀ ਆਪਣਾ। ਸਾਨੂੰ ਕਿਸੇ ਪਬ- ਆਪਣਾ ਪਬਲਿਕ ਮੈਨ ਨੇ ਦੱਸਿਆ ਆਪਣਾ ਵੀ ਇੱਕ ਬਰੀਜ਼ਾ ਗੱਡੀ ਪਿੱਛੇ ਆਪਣਾ ਗੱਡੀਆਂ ਨੂੰ ਟੱਚ ਕਰਦੀ ਆ ਰਹੀ ਆ। ਜਦੋਂ ਅਸੀਂ ਮੌਕੇ ਤੇ ਅਸੀਂ ਉਹਨੂੰ ਰੋਕਿਆ ਆਪਣਾ ਤੇ ਚਾਲਕ ਨੂੰ ਨੀਚੇ ਲਾਹਿਆ ਤੇ ਉਹ ਸ਼ਰਾਬੀ ਹਾਲਤ ਦੇ ਵਿੱਚ ਸੀ ਤੇ ਐਲਕੋਮੀਟਰ ਆਈ, ਉਹਦੀ ਅਲਕੋਹਲ ਚੈੱਕ ਕੀਤੀ ਗਈ ਤੇ ਉਹਦਾ ਜਿਹੜਾ ਬਣਦਾ ਚਲਾਨ ਸ਼- ਸ਼ਰਾਬ ਦਾ ਤੇ ਆਪਣਾ ਡੇਂਜਰ ਡਰਾਈਵਿੰਗ ਦਾ ਚਲਾਨ ਕੀਤਾ ਗਿਆ।
ਸਰ, ਕਿੰਨੀ ਸ਼ਰਾਬ ਪੀਤੀ ਹੋਈ ਸੀ? ਮੀਟਰ ਤੁਸੀਂ ਚੈੱਕ ਕੀਤਾ?
ਉਹਦਾ ਅ, ਉਦੋਂ ਆਪਣਾ ਦੋ ਸੌ ਪਲੱਸ ਸ਼ਰਾਬ ਸੀ ਆਪਣਾ ਵੀ ਜਿਹੜੀ ਪਰਸੈਂਟੇਜ ਸਾਡੀ ਦੱਸਦੀ ਆ ਆਪਣਾ ਮਸ਼ੀਨ ਦੋ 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 ਸੌ ਪਲੱਸ ਪਰਸੈਂਟੇਜ ਸੀ ਉਹਦੀ।
ਬੰਦਾ ਸਹੀ ਹੈ ਭਾਜੀ? ਸੇਫ ਹੈ ਬੰਦਾ?
ਹਾਂ, ਬੰਦੇ ਨੂੰ ਅਸੀਂ ਅ, ਬੰਦਾ ਗੱਡੀ ਚਲਾਉਣ ਦੇ ਚਾ- ਅ, ਹਾਲਤ ਵਿੱਚ ਨਹੀਂ ਸੀ, ਜਿਸ ਨੂੰ ਅਸੀਂ ਮੌਕੇ ਤੇ ਆਪਣਾ ਨਾਲ ਅਸੀਂ ਮੁ- ਮੁਲਾਜ਼ਮ ਇੱਕ ਹੋਰ ਬਿਠਾ ਕੇ ਮੌਕੇ ਤੇ ਅਸੀਂ ਉਹਨੂੰ ਉਹਦੇ ਐਡਰੈਸ ਵਗੈਰਾ ਪੁੱਛ ਕੇ ਆਪਣਾ ਉਹਨੂੰ ਘਰੇ ਛੱਡ ਕੇ ਉਹਦੀ ਮਾਤਾ ਦੇ ਸਪੁਰਦ ਉਹਦੇ ਮੋਬਾਇਲ, ਗੱਡੀ ਦੀ ਚਾਬੀ ਤੇ ਉਹ- ਉਹਨਾਂ ਨੂੰ ਆਪਣਾ ਉਹਦੇ ਪੇਰੈਂਟਸ ਦੇ ਹਵਾਲੇ ਕਰ।
ਕਿੱਦਾਂ ਦਾ ਚਲਾਨ ਕੱਟਿਆ ਗਿਆ ਸਰ ਤੁਹਾਡੇ ਵੱਲੋਂ?
ਉਹਦਾ ਆਪਣਾ ਡੇਂਜਰ ਡਰਾਈਵਿੰਗ ਤੇ ਆਪਣਾ ਸ਼ਰਾਬ ਸ਼ਰਾਬ ਦਾ ਚਲਾਨ ਕਰਨਾ, ਡਰੰਕ ਐਂਡ ਡਰਾਈਵ ਦਾ ਚਲਾਨ ਕਰਨਾ।
ਠੀਕ ਹੈ ਸਰ। ਅਕਸਰ ਦੇਖਿਆ ਜਾਂਦਾ ਲੋਕ ਕੀ ਰਾਤ ਵੇਲੇ ਜਾਂ ਦਿਨ ਵੇਲੇ ਕਈ ਬੰਦੇ ਸ਼ਰਾਬ ਵੀ, ਜਿੱਦਾਂ ਹੁਣ ਵੀ ਇੱਕ ਮਾਮਲਾ ਆਇਆ, ਕੀ ਅਪੀਲ ਕਰਨਾ ਚਾਹੁੰਦੇ ਹੋ ਇਹਨਾਂ ਨੂੰ, ਹੁੱਲੜਬਾਜ਼ੀ ਵਾਲਿਆਂ ਨੂੰ?
ਅਸੀਂ ਆਮ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇੱਕ drink drink and drive ਕਰ ਡਰਿੰਕ ਕਰਕੇ ਗੱਡੀਆਂ ਨਾ ਚਲਾਉਣ, ਨਾ ਟੂ ਵੀਲਰ ਚਲਾਉਣ, ਨਾ ਫੋਰ ਵੀਲਰ ਚਲਾਉਣ, ਠੀਕ ਹੈ ਜੀ। ਤੇ ਆਪਣਾ ਜਿਹੜੇ ਟ੍ਰਿਪਲ ਰਾਈਡਿੰਗ ਚਲਾਉਂਦੇ ਨੇ ਜਾਂ ਆਪਣਾ ਮੋਟਰਸਾਈਕਲ ਦੇ ਪਟਾਕੇ ਮਾਰਦੇ ਨੇ, ਉਹਨਾਂ ਨੂੰ ਅਪੀਲ ਆ ਵੀ ਇਹੋ ਜਿਹੀ ਆਪਣਾ ਹਰਕਤ ਨਾ ਕਰਨ। ਜੇ ਨਹੀਂ ਕ- ਹਟਦੇ ਤਾਂ ਇਹਨਾਂ ਦੇ ਅਸੀਂ ਵੱਧ ਤੋਂ ਵੱਧ ਚਲਾਨ ਕੱਟੇ ਜਾਣ।
ਠੀਕ ਹੈ।